दिशा निर्देश ਅਨੁਸਾਰ ਪ੍ਰੇਮ ਪਟਾਰੇ پارک ਨੂੰ ਨਾਕਾਬੰਦੀ ਕੀਤੀ ਹੋਈ ਸੀ ਦਿੱਲੀ ਜੀਟੀ ਰੋਡ ਸਾਈਡ ਤੋਂ ਇੱਕ ਨਾਈਜੀਰੀਅਨ ਜਿਹਦਾ ਨਾਮ ਜਾਰਜਨ ਬੋਲੇ ਜੋ ਕਿ ਉਤਮਨਗਰ ਦਿੱਲੀ ਦਾ ਰਹਿਣ ਵਾਲਾ ਹੈ ਨੂੰ ਸ਼ੱਕ ਦੇ ਹ아ਤੇ ਜਦੋਂ ਤਲਾਸ਼ੀ ਲਈ ਗਈ ਇਹਦੀ ਤੇ ਇਹਦੇ ਕੋਲ 400 ਗ੍ਰਾਮ ਹਿਰੋਨ ਬਰਾਮਦ ਹੋਈ ਆ ਜਿਸ ਸੰਬੰਧੀ ਇਹਦੇ ਕੋਲੋਂ ਬਾਕੀ ਹੋਰ ਪੁੱਛ ਪੁੱਛ ਕੀਤੀ ਜਾ ਰਹੀ ਆ ਵੀ ਇਹ ਗਾਹਾਂ ਕਿੱਥੇ ਸਪਲਾਈ ਕਰਨ ਜਾ ਰਹੇ ਸੀ ਕਿੱਥੋਂ ਲੈ ਕੇ ਆ ਰਹੇ ਸੀ ਇਹ ਦਿੱਲੀ ਸਾਈਡ ਤੋਂ ਆ ਰਹੇ ਸੀਗਾ ਪਹਿਲਾਂ ਵੀ ਇੱਥੇ ਕੋਈ ਪਹਿਲਾਂ ਕੋਈ ਉਹ ਸਬੰਧੀ ਪੁਲਿਸ ਰਿਮਾਂਡ ਲੈ ਕੇ ਹਜੇ ਪੁੱਛਗਿੱਛ ਕੀਤੀ ਜਾਊਗੀ ਕੱਲਾ ਹੀ ਸੀਗਾ ਕੱਲਾ ਹੀ ਸੀਗਾ ਜੀ ਕੱਲਾ ਇਹ ਪਾਈਪਾਂ ਇਹ ਡੀਆਰ ਦੇ ਲੀਗਲ ਆਉਂਦੇ ਨੇ ਲੀਗਲ ਤੇ ਉਹਦੇ ਬਾਰੇ ਸਾਰਾ ਇਹਦਾ ਰਿਕਾਰਡ ਦਿੱਲੀ ਤੋਂ ਵੈਰੀਫਾਈ ਕਰਾਇਆ ਜਾਊਗਾ ਕਿ ਉਤਮਨਗਰ ਦਾ ਰਹਿਣ ਵਾਲਾ ਹੈ ਉਹ ਸਬੰਧਰ ਥਾਣੇ ਤੋਂ ਪੂਰੀ ਜਾਣਕਾਰੀ ਲੈ ਕੇ ਤੇ ਇਹਦਾ ਰਿਕਾਰਡ ਵੈਰੀਫਾਈ ਕੀਤਾ ਜਾਊਗਾ ਇਸ ਤਰ੍ਹਾਂ ਜਿੰਦੇ ਵੀ ਆਏ ਸੀ ਉਹ ਹਜੇ ਪੁਲਿਸ ਰਿਮਾਂਡ ਤੋਂ ਬਾਅਦ ਜੋ ਵੀ ਇਹਦੇ ਪੁੱਛਗੇ ਚਾਊਗਾ ਉਸ ਬੰਦੇ ਤੁਹਾਨੂੰ ਤੁਹਾਡੇ ਧਿਆਨ ਚ ਲਿਆਂਦਾ ਜਾਵੇ ਕਿਸੇ ਬਾਗ ਜਾਣਾ ਆਗੇ ਕਹਾਂ ਜਾਣਾ ਸੀ ਆਪਨੇ ਡੈਲੀ ਸੇ ਕਿਤਨੇ ਟਾਈਮ ਸੇ ਹੋ ਇੰਡੀਆ ਮੇ ਮੈਂ ਇੰਡੀਆ ਮੇ ਕਿਤਨਾ ਟਾਈਮ ਸੇ ਹੋ ਮੈਂ ਯਹਾਂ ਪੇ ਸ਼ਾਦੀ ਕਰਿਆ ਨਾ ਮੇਰੇ ਪਾਸਪੋਰਟ ਕਾ ਵੀਜ਼ਾ ਹੈ ਮੇਰਾ ਪਾਸਪੋਰਟ ਹੋ ਗਿਆ ਪਹਿਲੇ ਸੇ ਕਿ ਕਿਸੇ ਆ ਰਹੇ ਥੇ ਬਸ ਮੈਂ ਆ ਰਹੇ ਥੇ ਨਹੀਂ ਨਹੀਂ पुलिस वाले गाड़ी गया है पुलिस वाले मेरे को कॉल कर रहे हैं दिल्ली से लेकर आए कहाँ से कहाँ पे जा रहे थे तो कहाँ दिल्ली से लेके आए दिल्ली से हैं दिल्ली हाँ कहाँ से पकड़ा दिल्ली कहाँ से दिल्ली उत्तर नगर कहाँ से लेकर आए उत्तर नगर ना दोस्त दोस्त के पास

ਆਪਣੀ ਐਲੀਜੀਬਿਲਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਪਟੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ